ਗੁੱਡ ਆਫਟਰਨੂਨ ਸਟੂਡੈਂਟ, ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸ਼੍ਰੀ ਗੁਰੂ ਅਮਰਦਾਸ ਜੀ ਬਾਰੇ ਕਰਾਂਗੇ ਜੀ, ਕਿਉਂਕਿ ਆਪਾਂ ਪਹਿਲਾਂ ਇਹਨਾਂ ਦੀ ਜੀਵਨੀ ਬਾਰੇ ਪੜ੍ਹ ਚੁੱਕੇ ਤੇ ਇਹਨਾਂ ਨਾਲ ਸੰਬੰਧਿਤ ਹੀ ਪਹਿਲੇ 13 ਕੁਐਸਚਨ ਕਰ ਚੁੱਕੇ ਹਾਂ। ਅੱਜ ਆਪਾਂ ਨੈਕਸਟ ਕੁਐਸਚਨ ਕਰਾਂਗੇ ਜੀ, 14 ਤੋਂ 36 ਤੱਕ, ਪਾਰਟ 2। ਹਾਂਜੀ, ਆਜੋ ਦੇਖੀਏ ਜੀ ਕਿਹੜੇ ਨੇ, ਬਹੁਤ ਬਹੁਤ ਹੀ ਮੋਸਟ ਇੰਪੋਰਟੈਂਟ ਕੁਐਸਚਨ ਨੇ ਜੀ। ਫਸਟ ਕੁਐਸਚਨ ਆ ਗਿਆ ਜੀ ਆਪਣਾ ਇਹਨਾਂ ਦਾ 14ਵਾਂ ਕੁਐਸਚਨ ਜੀ, ਮੰਜੀ ਸ਼ਬਦ ਦਾ ਸ਼ਬਦਾਰਥਿਕ ਅਰਥ ਕੀ ਹੈ? ਊੜਾ ਪੌੜੀ, ਆੜਾ ਪੀੜ੍ਹੀ, ਈੜੀ ਚਾਰਪਾਈ ਤੇ ਸੱਸਾ ਦੇਗ। ਆਨਸਰ ਆਊਗਾ ਜੀ ਈੜੀ ਚਾਰਪਾਈ। ਨੈਕਸਟ ਹੈਗਾ ਜੀ 15ਵਾਂ ਕੁਐਸਚਨ, ਗੁਰੂ ਅਮਰਦਾਸ ਜੀ ਦਾ ਜੀਵਨ ਕਿੱਥੇ ਹੋਇਆ ਸੀ, ਜਨਮ ਕਿੱਥੇ ਹੋਇਆ ਸੀ? ਊੜਾ ਬਾਸਰਕੇ ਅੰਮ੍ਰਿਤਸਰ, ਆੜਾ ਬਿਗਨ ਰੋਪੜ, ਈੜੀ ਬੈਰਵਾਲ ਅੰਮ੍ਰਿਤਸਰ, ਸੱਸਾ ਗਰਨੌਰ ਪਟਿਆਲਾ। ਆਨਸਰ ਆਊਗਾ ਜੀ ਊੜਾ ਬਾਸਰਕੇ ਅੰਮ੍ਰਿਤਸਰ ਦੇ ਵਿੱਚ। 16ਵਾਂ ਕੁਐਸਚਨ ਆ ਗਿਆ ਜੀ ਨੈਕਸਟ ਆਪਣਾ, ਮੰਜੀ ਪ੍ਰਥਾ ਦੇ ਸੰਗਠਨ ਸੰਬੰਧੀ ਕਿਹੜਾ ਤੱਥ ਅਢੁਕਵਾਂ ਹੈ? ਊੜਾ ਮੰਜੀਦਾਰ ਦਾ ਪ੍ਰਚਾਰ ਖੇਤਰ ਕੋਈ ਸੀਮਿਤ ਨਹੀਂ ਸੀ, ਆੜਾ ਮੰਜੀਦਾਰ ਦਾ ਅਹੁਦਾ ਜੱਦੀ ਹੁੰਦਾ ਸੀ, ਈੜੀ ਸਿੱਖ ਧਰਮ ਲਈ ਧਨ ਇਕੱਠਾ ਕਰਨਾ ਸੀ, ਸੱਸਾ ਮੰਜੀਦਾਰ ਧਾਰਮਿਕ ਉਪਦੇਸ਼ ਦਿੰਦੇ ਸਨ। ਆਨਸਰ ਆਊਗਾ ਜੀ ਆੜਾ ਮੰਜੀਦਾਰ ਦਾ ਅਹੁਦਾ ਜੱਦੀ ਹੁੰਦਾ ਸੀ। ਨੈਕਸਟ ਆ ਗਿਆ ਜੀ 17ਵਾਂ ਕੁਐਸਚਨ। 17ਵਾਂ, ਪਹਿਲਾ ਪੰਗਤ ਫਿਰ ਸੰਗਤ ਦਾ ਸੰਕਲਪ ਕਿਹੜੇ ਗੁਰੂ ਸਾਹਿਬਾਨ ਨੇ ਦਿੱਤਾ ਸੀ? ਊੜਾ ਗੁਰੂ ਨਾਨਕ ਦੇਵ ਨੇ, ਆੜਾ ਗੁਰੂ ਅਰਜਨ ਦੇਵ ਨੇ, ਈੜੀ ਗੁਰੂ ਅਮਰਦਾਸ ਜੀ ਨੇ ਤੇ ਸੱਸਾ ਹੈਗਾ ਚੌਥਾ ਆਪਸ਼ਨ ਆਪਣਾ ਗੁਰੂ ਤੇਗ ਬਹਾਦਰ ਜੀ ਨੇ। ਆਨਸਰ ਆਊਗਾ ਜੀ ਈੜੀ ਗੁਰੂ ਅਮਰਦਾਸ ਜੀ ਨੇ। ਨੈਕਸਟ ਹੈਗਾ ਜੀ ਸਿੱਖ ਧਰਮ ਦੇ ਵਿੱਚ 18ਵਾਂ ਕੁਐਸਚਨ, ਸਿੱਖ ਧਰਮ ਪੰਥ ਵਿੱਚ ਸਭ ਤੋਂ ਪਹਿਲਾਂ ਅੰਤਰ ਜਾਤੀ ਵਿਆਹ ਦਾ ਵਿਚਾਰ ਕਿਸ ਨੇ ਕੀਤਾ ਸੀ? ਊੜਾ ਗੁਰੂ ਨਾਨਕ ਦੇਵ ਜੀ ਨੇ, ਆੜਾ ਗੁਰੂ ਅਰਜਨ ਦੇਵ ਜੀ ਨੇ, ਈੜੀ ਗੁਰੂ ਅਮਰਦਾਸ ਜੀ ਨੇ, ਸੱਸਾ ਗੁਰੂ ਤੇਗ ਬਹਾਦਰ ਜੀ ਨੇ। ਆਨਸਰ ਆਊਗਾ ਜੀ ਈੜੀ ਗੁਰੂ ਅਮਰਦਾਸ ਜੀ ਨੇ। ਨੈਕਸਟ ਹੈਗਾ ਜੀ 19ਵਾਂ ਕੁਐਸਚਨ, ਅੰਮ੍ਰਿਤਸਰ ਦੀ ਸਥਾਪਨਾ ਤੋਂ ਪਹਿਲਾਂ ਸਿੱਖਾਂ ਦੀ ਧਾਰਮਿਕ ਗਤੀਵਿਧੀਆਂ ਦਾ ਮੁੱਖ ਕੇਂਦਰ ਕਿਹੜਾ ਨਗਰ ਸੀ? ਊੜਾ ਖਡੂਰ ਸਾਹਿਬ, ਆੜਾ ਗੋਬਿੰਦਵਾਲ, ਈੜੀ ਕਰਤਾਰਪੁਰ ਪਾਕਿਸਤਾਨ, ਸੱਸਾ ਲਾਹੌਰ। ਆਨਸਰ ਆਊਗਾ ਜੀ ਆੜਾ ਗੋਬਿੰਦਵਾਲ। ਨੈਕਸਟ ਹੈਗਾ ਜੀ 20ਵਾਂ ਕੁਐਸਚਨ, ਮੁਗਲ ਬਾਦਸ਼ਾਹ ਅਕਬਰ ਤੇ ਗੁਰੂ ਅਮਰਦਾਸ ਜੀ ਦੀ ਮੁਲਾਕਾਤ ਕਿਹੜੇ ਸਥਾਨ ਤੇ ਹੋਈ ਸੀ? ਊੜਾ ਖਡੂਰ ਸਾਹਿਬ, ਆੜਾ ਗੋਬਿੰਦਵਾਲ, ਈੜੀ ਕਰਤਾਰਪੁਰ ਪਾਕਿਸਤਾਨ, ਸੱਸਾ ਲਾਹੌਰ। ਆਨਸਰ ਆਊਗਾ ਜੀ ਆੜਾ ਗੋਬਿੰਦਵਾਲ ਦੇ ਵਿੱਚ ਹੋਈ ਸੀ। ਹਾਂਜੀ, ਨੈਕਸਟ ਆ ਜਾਊਗਾ ਜੀ, ਗੁਰੂ ਅਮਰਦਾਸ ਜੀ ਦੇ ਕਹਿਣ ਤੇ ਮੁਗਲ ਸ਼ਾਸਕ ਅਕਬਰ ਨੇ ਹਿੰਦੂਆਂ ਤੋਂ ਕਿਹੜਾ ਕਰ ਹਟਾਇਆ ਸੀ? ਊੜਾ ਜਜ਼ੀਆ ਕਰ, ਆੜਾ ਖਿਰਾਜ ਦਾ, ਈੜੀ ਯਾਤਰਾ ਕਰ, ਸੱਸਾ ਉਪਰੋਕਤ ਸਾਰੇ। ਆਨਸਰ ਆਊਗਾ ਜੀ ਈੜੀ ਯਾਤਰਾ ਕਰ। ਕਰ ਮਤਲਬ ਜਿਹੜਾ ਬੰਦੇ ਨੂੰ, ਕਰ ਮਤਲਬ ਜੀ ਟੈਕਸ, ਜਿਹੜਾ ਅੱਜ ਦੇ ਜ਼ਮਾਨੇ 'ਚ ਆਪਾਂ ਟੈਕਸ ਕਹਿ ਦਿੰਦੇ ਹਾਂ, ਪਹਿਲਾਂ ਇਹਨੂੰ ਕੀ ਕਹਿੰਦੇ ਸੀ? ਕਰ ਕਹਿੰਦੇ ਸੀ। ਠੀਕ ਹੈ ਜੀ। ਨੈਕਸਟ ਆ ਗਿਆ ਜੀ ਆਪਣਾ 22ਵਾਂ ਕੁਐਸਚਨ, ਸਤੀਆ ਇਹੀ ਨਾ ਆਖੀਅਨ ਜੋ ਸੜਿਆ ਲੰਗ ਜਾਲੀਨ, ਨਾਨਕ ਸਤੀਆ ਜਾਣੀਐ ਨਹੀਂ ਆਣੀ ਜੋ ਬਿਰਹਾ ਚੋਟੀ ਮਨੇਨ, ਇਹ ਸ਼ਬਦ ਕਿਹੜੇ ਗੁਰੂ ਦੇ ਸਨ? ਊੜਾ ਗੁਰੂ ਨਾਨਕ ਦੇਵ ਦੇ, ਆੜਾ ਗੁਰੂ ਅਰਜਨ ਦੇਵ ਦੇ, ਈੜੀ ਗੁਰੂ ਅਮਰਦਾਸ ਜੀ ਦੇ, ਸੱਸਾ ਗੁਰੂ ਤੇਗ ਬਹਾਦਰ ਜੀ ਦੇ। ਆਨਸਰ ਆਊਗਾ ਜੀ ਈੜੀ, ਗੁਰੂ ਅਮਰਦਾਸ ਜੀ ਦੇ ਸ਼ਬਦ ਸੀ ਜੀ। ਨੈਕਸਟ ਆ ਗਿਆ ਜੀ 23ਵਾਂ ਕੁਐਸਚਨ ਆਪਣਾ, ਮਾਟੀ ਏਕ ਸਕਲ ਸੰਸਾਰ, ਬਹੁ ਵਿਧੀ ਭਾਂਡੇ ਘੜੇ ਕੁਮਹਾਰ, ਇਹ ਸ਼ਬਦ ਕਿਹੜੇ ਗੁਰੂ ਦੇ ਸਨ? ਊੜੀ ਗੁਰੂ ਨਾਨਕ ਦੇਵ ਜੀ, ਆੜਾ ਗੁਰੂ ਅਰਜਨ ਦੇਵ ਜੀ, ਈੜੀ ਗੁਰੂ ਰਾਮਦਾਸ ਜੀ, ਸੱਸਾ ਗੁਰੂ ਅਮਰਦਾਸ ਜੀ। ਆਨਸਰ ਆਊਗਾ ਸੱਸਾ ਗੁਰੂ ਅਮਰਦਾਸ ਜੀ। ਮਤਲਬ ਇਹ ਲਾਈਨ ਦਾ ਮੀਨਿੰਗ ਹੈ ਜੀ, ਮਾਟੀ ਤਾਂ ਇੱਕ ਹੈ, ਪਰ ਜਿਹੜਾ ਸੰਸਾਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ, ਪਰ ਕੀ ਹੈ, ਪਰਮਾਤਮਾ ਵੱਲੋਂ ਮਿੱਟੀ ਤਾਂ ਇੱਕ ਹੈ, ਪਰ ਘੁਮਿਆਰ ਜਿਹਦੇ ਵੀ ਮਿੱਟੀ ਨੂੰ ਜਿਸ ਭਾਂਡੇ ਵਿੱਚ ਪਾਉਂਦਾ ਹੈਗਾ, ਬਣਾਉਂਦਾ ਸ਼ਕਲ, ਉਹ ਜਿਹੀ ਸ਼ਕਲ ਬਣ ਜਾਂਦੀ ਹੈ। ਘੜੇ ਘੁਮਿਆਰ, ਇਹ ਘੁਮਿਆਰ ਦੇ ਹੱਥ ਦੇ ਵਿੱਚ ਹੈ ਵੀ ਉਹਨੇ ਮਿੱਟੀ ਤੋਂ ਕੀ ਸ਼ੇਪ ਬਣਾਉਣੀ ਹੈ, ਕੀ ਨਹੀਂ ਬਣਾਉਣੀ। ਨੈਕਸਟ ਹੈਗਾ ਜੀ 24ਵਾਂ ਕੁਐਸਚਨ, ਸਿੱਖ ਪੰਥ ਦੇ ਵਿਕਾਸ ਵਿੱਚ ਗੁਰੂ ਅਮਰਦਾਸ ਜੀ ਦੀ ਸਭ ਤੋਂ ਵੱਡੀ ਦੇਣ ਕੀ ਸੀ? ਊੜਾ ਗੁਰਬਾਣੀ ਦਾ ਸੰਗ੍ਰਹਿ ਕਰਾਉਣਾ, ਆੜਾ ਮੰਜੀ ਪ੍ਰਥਾ ਦੀ ਸਥਾਪਨਾ, ਈੜੀ ਸਮਾਜਿਕ ਸੁਧਾਰ, ਸੱਸਾ ਧਾਰਮਿਕ ਰਸਮ ਰਿਵਾਜਾਂ ਤੇ ਤਿਉਹਾਰਾਂ ਨੂੰ ਨਵੇਂ ਢੰਗ ਨਾਲ ਮਨਾਉਣਾ। ਆਊਗਾ ਜੀ ਸੱਸਾ ਧਾਰਮਿਕ ਰਸਮ ਰਿਵਾਜਾਂ ਤੇ ਤਿਉਹਾਰਾਂ ਨੂੰ ਨਵੇਂ ਢੰਗ ਨਾਲ ਮਨਾਉਣਾ। ਹਾਂਜੀ, ਨੀਚੇ MCQ ਦੇ ਆਨਸਰ ਦਿੱਤੇ ਹੋਏ ਨੇ ਜੀ, ਸਾਰੇ ਚੈੱਕ ਆਊਟ ਕਰ ਸਕਦੇ ਨੇ ਜੀ। ਠੀਕ ਹੈ ਜੀ, ਨੈਕਸਟ ਕਰਦੇ ਹਾਂ ਜੀ ਅੱਗੇ ਕੁਐਸਚਨ ਆਪਾਂ।